ਪਰ ਗੁਰਬਾਣੀ ਵਿੱਚ ਲਿਖਿਆ ਹੈ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਕਾਨ ਮਹੇਸ਼। ਇੱਕ ਸੂਰਜ ਨਹੀਂ, ਇੱਕ ਚੰਦਰਮਾ ਨਹੀਂ, ਇੱਕ ਕ੍ਰਿਸ਼ਨ ਨਹੀਂ, ਇੱਕ ਸ਼ਿਵਜੀ ਨਹੀਂ ਗਾ, ਇੱਕ ਬ੍ਰਹਮਾ ਨਹੀਂ ਆ, ਕਈ ਬ੍ਰਹਮੇ ਨੇ। ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ। ਕੇਤੇ ਹੀ ਨੇ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜਿੰਨੇ ਵੀ ਸੂਰਜ ਮਿਲਾ ਕੇ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਆਪ ਹੈ ਪਰਮਾਤਮਾ, ਜਿਹਨੂੰ ਅਸੀਂ ਮਿਲਣ ਜਾ ਰਹੇ, ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਇੱਥੇ ਕਿਸੇ ਦੀ ਵਾਕਫੀਅਤ ਕੋਈ ਉੱਚੇ ਲੀਡਰ ਦੇ ਨਾਲ, ਕੋਈ ਵੱਡੇ ਬੰਦੇ ਨਾਲ ਹੋ ਜੇ ਨਾ, ਤੇ ਬੰਦਾ ਫੁੱਲਿਆ ਨਹੀਂ ਸਮਾਉਂਦਾ। ਕਹਿੰਦਾ ਜੀ ਮੇਰੀ DSP ਨਾਲ ਵਾਕਫੀ ਹੈ, ਮੇਰੀ ਸਿੱਧੀ CM ਨਾਲ ਗੱਲਬਾਤ ਹੈ। ਕਈ PM ਤੱਕ ਵੀ ਪਹੁੰਚ ਜਾਂਦੇ ਵੀ PM ਤੱਕ ਗੱਲਬਾਤ ਸਿੱਧੀ। ਸਾਧ ਸੰਗਤ ਜੀ, ਉਹਦੇ ਨਾਲ ਮਿੱਤਰਤਾ ਪਾ ਲਓ ਜਿਹੜਾ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਫੇਰ ਤੁਹਾਨੂੰ ਇੰਨਾ ਕੌਨਫੀਡੈਂਸ ਹੋਏਗਾ, ਮੇਰੀ ਉਹਦੇ ਨਾਲ ਵਾਕਫੀਅਤ ਆ, ਮੇਰਾ ਮਿੱਤਰ ਹੈ ਉਹ। ਤੇ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਤੇ ਜੋ ਕੁਝ ਪਰਮਾਤਮਾ ਦਾ ਫਿਰ ਉਹ ਤੁਹਾਡਾ ਹੋ ਜਾਂਦਾ ਹੈ। ਜਿਵੇਂ ਜੋ ਕੁਝ ਪ੍ਰਾਪਰਟੀ ਪਿਤਾ ਦੀ ਹੁੰਦੀ, ਪੁੱਤਰ ਦੀ ਹੋ ਜਾਂਦੀ ਨਾ, ਇਦਾਂ ਜੋ ਪਰਮਾਤਮਾ ਦਾ ਉਹ ਤੁਹਾਡਾ ਹੈ। ਤੁਸੀਂ ਕਿਤੇ ਵੀ ਜਾ ਸਕਦੇ ਜੇ। ਜਾ ਕਾ ਸਭ ਕਿਛ ਤਾ ਕਾ ਹੋਏ। ਗੁਰਬਾਣੀ ਮੋਹਰ ਲਾ ਰਹੀ ਹੈ ਨਾਲ ਨਾਲ। ਤੇ ਕਿਹਦੇ ਨਾਲ ਜੁੜਨ ਜਾ ਰਹੇ ਆ? ਕੋਟ ਬ੍ਰਹਮੰਡ ਕੋ ਦਾਤੋ ਠਾਕੁਰ ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੇ ਨਿਤ ਸਾਰ ਸੰਭਾਲੇ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧ ਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਵੇਖੋ ਕਿੱਡੀ ਵੱਡੀ ਖੇਡ ਉਹਨਾਂ ਨੇ ਦੱਸੀ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਵੀ ਕਿੱਦਾਂ ਆਰਾਧਨਾ ਹੈ, ਪਰ ਨਾਲੇ ਵੀ ਕਹਿਤਾ ਵੀ ਹਰ ਹਰ ਗੁਰ ਗੁਰ, ਜਿਵੇਂ ਆਪਾਂ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ, ਇਦਾਂ ਕਰ ਕਹਿੰਦੇ। ਸੋ ਇਸ ਕਰਕੇ ਸਾਧ ਸੰਗਤ ਜੀ, ਪਰਮਾਤਮਾ ਸਾਡੇ ਤੋਂ ਦੂਰ ਨਹੀਂ, ਸੱਚਖੰਡ ਸਾਡੇ ਤੋਂ ਦੂਰ ਨਹੀਂ, ਅਸੀਂ ਸੱਚਖੰਡ ਵਿੱਚ ਹੀ ਰਹਿ ਰਹੇ ਹਾਂ, ਕਿਉਂਕਿ ਸਾਡੀ ਧਰਤੀ ਸੱਚਖੰਡ ਵਿੱਚ ਆ। ਇਦਾਂ ਦੀਆਂ ਕਈ ਧਰਤੀਆਂ ਸੱਚਖੰਡ 'ਚ ਆ। ਤੇ ਫਿਰ ਜੇ ਸਾਡੀ ਧਰਤੀ ਸੱਚਖੰਡ ਵਿੱਚ ਆ, ਤੇ ਮਹਾਰਾਜ ਕਹਿੰਦੇ ਸੱਚਖੰਡ ਵਸੇ ਨਿਰੰਕਾਰ। ਘਰ ਘਰ।